ਥੱਲੇ।
ਇੱਥੇ ਕਰੋੜਾਂ ਦੇ
ਥਾਰ ਨਵੀਂ ਲਿਆਏ ਆ। ਕੱਲ ਵਿਸਾਖੀ ਲੰਘ ਗਈ। ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ। ਅੱਜ ਹੈਗਾ ਐਤਵਾਰ, ਸ਼ਹੀਦਾਂ ਸਿੰਘਾਂ ਦਾ ਦਿਨ ਦਿਹਾੜਾ ਮੁਬਾਰਕ। ਵਿਸਾਖੀ ਲੰਘ ਗਈ ਆ ਤੇ ਅੱਜ ਮਤਲਬ ਕਿ ਸ਼ਹੀਦਾਂ ਸਿੰਘਾਂ ਦੇ ਦਰਬਾਰ ਤੇ ਚੱਲੇ ਦਰਸ਼ਨ ਮੇਲੇ ਕਰਨ। ਮੁਲਾਜ਼ਮ ਪੂਰਾ ਲੱਗਦਾ ਸੀ ਲੈ ਵੀ ਇਹਨੇ ਵਰਦੀ ਵਰਦੀ ਪਾਈ। ਮਿੱਤਰ ਆਪਣੇ ਪੰਪ ਵਾਲੇ ਤੇਲ ਇੱਥੋਂ ਪਾਈ ਜਾਣਾ ਪੱਕਾ ਹੀ ਫਿਰ। ਤੁਹਾਡਾ ਕਿਹੜਾ ਪਿੰਡ ਆ? ਸ਼ੱਕਰਕੋੜਾ। ਲਓ ਵੀ ਮਿੱਤਰੋ, ਪੱਕਾ ਇਹਨਾਂ ਦਾ ਪਾਈਦਾ ਜੀ। ਇਹ ਵਰਦੀ ਵਾ ਮੁਲਾਜ਼ਮ ਪੂਰਾ ਲੱਗਦਾ ਫੁੱਲ ਬੜਾ ਫੁੱਲ।
ਪਾਰਟੀ ਨਾ
ਪਰ ਟਾਇਟ ਆ ਵਰਦੀ, ਟਾਇਟ ਆ ਵਰਦੀ। ਹੈਂ,
ਨਹੀਂ ਨਾ ਦਿੱਤੀ ਕੋਈ ਵਰਦੀ, ਇਹ ਨਾ ਥੋੜਾ ਵਰਦੀ ਕੋਈ ਦਿੱਤੀ ਆ।
ਕਿੱਦਾਂ? ਅੱਛਾ,
ਹਾਂ।
ਨਹੀਂ ਨਹੀਂ, ਪੂਰੀ ਪਾ ਕੇ ਰੱਖਿਆ ਨਾ ਵਰਦੀ ਵਰਦੀ, ਅਗਲੀ ਪਤਾ ਲੱਗੇ ਤੇ। ਥਾਰ ਨਵੀਂ ਲਿਆਏ ਆ। ਹੁਣ ਇਹ ਉਹ ਦਬੜੀ ਦਾ ਉਦੋਂ ਉਦੋਂ ਨਹੀਂ, ਉਦੋਂ ਤਾਂ ਕੋਕ ਹੁੰਦੀ ਨਹੀਂ।
ਉਦੋਂ ਕੰਮ ਬੜਾ ਕਰਦੇ, ਹੁਣ ਕੰਮ ਕੋਈ ਨਹੀਂ ਕਰਦੇ ਆਪਾਂ।
ਇਹ ਤੁਹਾਡੇ ਕਹਿੰਦੇ ਤਾਂ ਕੋਕ ਛੱਡੀ, ਹੁਣ ਤੁਸੀਂ ਲੁਕਾਉਣ ਡਏ ਇਹਨੂੰ ਕੱਪੜੇ ਥੱਲੇ।
ਸਿੰਘਾਂ ਤੋਂ ਮਾਫੀ ਆ।
ਅੱਜ ਜਿੱਦਾਂ ਝੱਗ ਬੰਦੀ ਨਾ ਇਹਦੇ ਵਿੱਚ, ਅੰਦਰ ਜਾ ਕੇ ਉਹ ਹਾਲ ਕਰਦੀ ਉਹ, ਹਨਾ ਵੀ ਕਿ ਨਹੀਂ?
ਤੂੰ ਛੱਕ ਤੇ
ਦੀਪ ਸਿੱਧੂ ਵਰਗੇ ਵੇਖ ਲਓ ਕਿੱਥੇ ਫੋਟੋਆਂ ਲੱਗ ਗਈਆਂ, ਕਿੱਥੇ ਕਰੋੜਾਂ ਦੇ ਲੋਕ ਉਹਨੂੰ ਮੰਨਣ ਲੱਗ ਪਏ।
ਜਿਆਦੀ ਲਾਤੀ ਨਾ ਆਹ ਕਿੱਦਾਂ ਝੱਗ ਝੱਗ ਹੋ ਗਈ। ਪਰ ਬਾਬਾ ਜੀ ਉਹਦੇ ਨਾਲ ਦੀ ਰੀਸ ਨਹੀਂ ਹੈ ਨਾ।
ਝੁੱਗ ਨਾ ਪਾਈ।
ਨਿਹੰਗ ਸਿੰਘ ਤੇ ਜਾਂ ਫਿਰ ਭਲਵਾਨ ਰਗੜਦੇ, ਹੋਰ ਨਹੀਂ ਰਗੜ ਸਕਦਾ। ਬਾਹਾਂ ਵੀ ਲੈਂਦੀ ਪਰ ਇਹਨਾਂ ਵੀ ਜਾਨ ਵੀ ਪੂਰੀ ਹੈ।
ਹਾਂਜੀ ਬਾਬਾ ਜੀ।
ਪੂੜੀਆਂ ਦਾ ਕੰਮ ਵੀ ਹੋਰ ਕਰਦੇ ਕੋ?
ਹਾਂਜੀ,
ਪੂੜੀਆਂ ਦਾ ਵੀ ਕਿ ਪ੍ਰਸ਼ਾਦਾ ਪਾਣੀ ਸਾਰਾ ਬਣਾਉਂਦੇ, ਸਬਜ਼ੀਆਂ ਭਾਜੀਆਂ?
ਨਹੀਂ, ਸਾਰਾ ਕੰਮ। ਹਾਂਜੀ ਹਾਂਜੀ। ਇਹ ਉਹਦਾ ਇੱਥੋਂ ਦਾ ਜਸਪਾਲ ਹੈ, ਉਹਦਾ ਕੰਮ ਹੈ ਜੀ।
ਇਹ ਆਟੇ ਦੀਆਂ ਬਣਦੀਆਂ? ਆਟੇ ਦੀਆਂ?
ਹਾਂਜੀ ਭਾਜੀ।
ਅੱਛਾ, ਹੋਰ ਕਾਹਦੀਆਂ ਦੀਆਂ ਬਣਦੀਆਂ ਹੁੰਦੀਆਂ ਪੂੜੀਆਂ?
ਉਹਦੀ ਹੋਰ ਪੀਠੀ ਵਾਲੀ ਬਣਦੀ ਰਵੇ ਦੀ।
ਹੈਂ,
ਪੀਠੀ ਵਾਲੀ ਬਣਦੀ ਨਾ ਜਿਹੜੀ ਪੀਠੀ ਪੀਠੀ ਵਾਲੀ।
ਮੀਠੀ ਵਾਲੀ, ਪੀਠੀ ਵਾਲੀ?
ਹਾਂਜੀ।
ਉਹ ਕੀ ਹੁੰਦਾ ਪੀਠਾ ਪੀਠੀ?
ਉਹ ਆਟਾ ਉਹ 'ਚ ਦੂਜਾ ਭਰੀਦਾ ਵਾ ਮੈਦਾ ਰਵਾ ਨਾਲ ਪਾ ਕੇ ਫਿਰ ਪੀਠੀ ਭਰੀ ਦੀ ਹੈ ਜੀ।
ਅੱਛਾ, ਉਹ ਉਹ ਟੇਸਟ ਹੋਰ ਤਰ੍ਹਾਂ ਹੁੰਦਾ ਉਹਦਾ?
ਹਾਂਜੀ ਹਾਂਜੀ, ਉਹ ਥੱਪਵੀਂ ਹੁੰਦੀ ਪੀਠੀ।
ਉਹ ਵੱਡੀ ਨਹੀਂ ਥੋੜ੍ਹੀ ਜਿਹੜੀ ਆਮ ਹੋਟਲਾਂ 'ਤੇ ਵੇਖੀ ਮੈਂ ਖਾਧੀ ਹੋਈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਠੀਕ ਆ। ਨਹੀਂ, ਆਹ ਵਧੀਆ ਕੰਮ ਯਾਰ ਪੂੜੀ ਵਾਲਾ ਦੂਜੇ ਨਾਲੋਂ ਨਾ।
ਉਹ ਥੱਪਵੀਂ ਹੁੰਦੀ ਥੋੜੀ।
ਹਾਂ ਠੀਕ ਆ। ਮੈਡਮ ਮਿੰਟ ਇਹ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਦੋ ਕੁ ਮਿੰਟ ਲੱਗਦੇ ਨਾ ਇਹਨੂੰ।
ਹਾਂਜੀ, ਇੰਨੇ ਕੁ ਮਿੰਟਾਂ 'ਚ ਖਾਣਾ ਨਿਕਲ ਜਾਂਦਾ ਜੀ।
ਨਾਲੇ ਤੇਲ ਅੱਗੇ ਥੋੜ੍ਹਾ ਕੋਈ ਚੀਜ਼ ਅੜਦੀ ਆ। ਲਓ ਵੀ ਸੱਜਣੋ, ਕੱਢੀ ਆਉਂਦਾ ਮੁੰਡਾ ਧੂੜ। ਕਿੰਨੇ ਵਜੇ ਲੱਗੇ ਜੋ?
ਹਾਂ, ਸਵੇਰ ਦੇ ਲੱਗੇ, ਸਵੇਰ ਦੇ ਹੀ?
ਹਾਂਜੀ, ਸਵੇਰ ਦੇ ਆਏ ਤੇ ਕੱਢਣ ਹੋਣ ਲੱਗੇ ਆ, ਥੋੜਾ ਜਿਹਾ ਚਿਰ ਹੋਇਆ।
ਅੱਛਾ ਅੱਛਾ, ਬਸ ਇਹੋ ਕੱਢਦੀਆਂ ਆੜੀਆਂ ਬਹੁਤ ਹੋ ਜਾਣੀਆਂ। ਤਲੀ ਚੀਜ਼ ਵੈਸੇ ਘੱਟ ਖਾਂਦੇ ਕਈ।
ਹਾਂਜੀ, ਨਾਲ ਫੁਲਕਾ ਵੀ ਹੈਗਾ, ਫੁਲਕਾ ਵੀ ਹੈਗਾ ਥੋੜਾ।
ਹਾਂ, ਪ੍ਰਸ਼ਾਦਾ ਵੀ ਨਾਲ। ਓਕੇ ਓਕੇ, ਠੀਕ ਹੈ। ਕਿੱਦਾਂ ਨੇ ਕਿਹਾ ਕੀ ਕਰ ਰਿਹਾ?
ਅੱਗ ਅੱਗ ਸੇਕਣਾ ਵਾ।
ਹਾਂ,
ਹੱਥ ਸੇਕਣ ਦੀ ਅੱਗ ਮਤਲਬ।
ਗਰਮੀ ਜ਼ਿਆਦਾ ਸਕੀ ਨਾ, ਠੰਡ ਲੱਗਦੀ ਹੈ?
ਹਾਂ, ਮੈਂ ਪੈਰ ਨੂੰ ਵੀ ਸੇਕਣਾ ਵਾ।
ਪੈਰ ਵੀ ਸਕਦਾ।
ਇੱਦਾਂ ਤੋਂ ਅੱਗ ਬਣਾ।
ਬੈਠਾ ਇੱਥੇ ਸੌਸ ਪਾਣੀ ਪਾ।